SWITZERLAND ਯਾਨੀ ਕਿ ਧਰਤੀ ਤੇ ਸਵਰਗ। ਗਏ ਅੱਗੇ ਵੀ ਬੜੀ ਵਾਰ ਆ, ਪਰ ਇਸ ਵਾਰ ਦਾ ਟੂਰ ਮੇਰੇ ਬੈਸਟ ਟੂਰਾਂ ਦੇ ਵਿੱਚੋਂ ਇੱਕ ਸੀ, ਕਿਉਂਕਿ ਇਸ ਵਾਰ ਅਸੀਂ ਪ੍ਰੈਫਰ ਕੀਤੇ SWITZERLAND ਦੇ ਵਿੱਚ ਲੋਕਲ ਰਾਹ। ਅੱਗੇ ਹਾਈਵੇ ਜਾਂਦੇ ਹਾਂ, ਪਰ ਇਸ ਵਾਰ ਲੋਕਲ ਰਾਹਾਂ 'ਤੇ ਗਏ ਤਾਂ ਸਵਰਗ ਹੀ ਲੱਗ ਰਿਹਾ। ਟੂਰ ਨੂੰ ਹੋਰ ਬੈਸਟ ਬਣਾ ਦਿੱਤਾ ਪਹਾੜਾਂ 'ਤੇ ਗੇਤੀ ਪਈ ਬਰਫ਼ ਨੇ। ਬਰਫ਼ ਇਸ ਵਾਰ ਬਹੁਤ ਛੇਤੀ ਪੈ ਚੁੱਕੀ ਆ ਅਤੇ ਪੰਜਾਬੀ ਜਿੰਨਾ ਮਰਜ਼ੀ ਬਰਫ਼ਾਂ 'ਚ ਰਹਿ ਲੈਣ, ਪਰ ਬਰਫ਼ ਦੇਖਣ ਦਾ ਚਾਅ ਉਹਨਾਂ ਦੇ ਮਨਾਂ ਵਿੱਚ ਰਹਿੰਦਾ ਹੀ ਆ। ਇਸ ਵਾਰ ਦਾ ਟੂਰ ਕੁਝ ਇੱਦਾਂ ਪਲਾਨ ਸੀ ਸਾਡਾ ਕਿ ਜਿੱਥੇ ਵੀ ਜੀਅ ਕਰੂ ਗੱਡੀ ਰੋਕਾਂਗੇ, ਜਿਹੜੀ ਜਗ੍ਹਾ ਵਧੀਆ ਲੱਗੂਗੀ ਗੱਡੀ ਰੋਕ ਕੇ ਉੱਥੇ ਇੰਜੋਏ ਕਰਾਂਗੇ। ਕੋਈ ਪਿੰਡ ਨਹੀਂ ਸੋਚ ਕੇ ਗਏ ਸੀ, ਕੋਈ ਸ਼ਹਿਰ ਨਹੀਂ ਸੋਚ ਕੇ ਗਏ ਸੀ, ਸਿਰਫ ਜਿੱਥੇ ਵਧੀਆ ਲੱਗੂ ਗੱਡੀ ਰੋਕਾਂਗੇ, ਫੋਟੋਆਂ ਵੀਡੀਓ ਕਰਾਂਗੇ ਅਤੇ ਵਲੋਗ ਬਣਾਵਾਂਗੇ ਅਤੇ ਆਪਦਾ ਕੁਦਰਤ ਦਾ ਨਜ਼ਾਰਾ ਲਵਾਂਗੇ। ਬਾਕੀ ਸਵਿਸ ਤੁਹਾਨੂੰ ਪਤਾ ਹੀ ਆ ਕਿ ਹਰਿਆਲੀ ਨਾਲ ਭਰਿਆ ਪਿਆ ਗਾ। ਇੱਥੇ ਦਾ ਘਾਹ ਵੀ ਮਨ ਮੋਹੰਦਾ ਗਾ, ਪਤਾ ਨਹੀਂ ਅਲੱਗ ਹੀ ਤਰ੍ਹਾਂ ਦਾ ਘਾਹ ਗਾ, ਬਾਕੀ ਦੁਨੀਆ ਦੇ ਵਿੱਚ ਇਹੋ ਜਿਹਾ ਘਾਹ ਹੀ ਹੈ ਨਹੀਂ, ਇੰਨੀ ਹਰਿਆਲੀ ਆ ਘਾਹ ਦੇ ਵਿੱਚ। ਜਿਹੜੇ ਪਿੰਡ ਜੀਅ ਕਰਦਾ ਸੀ ਗੱਡੀ ਰੋਕ ਲੈਂਦੇ ਸੀ। ਬਸ ਇੱਦਾਂ ਹੀ ਸਾਡਾ ਟੂਰ ਚੱਲਦਾ ਗਿਆ। ਆਜੋ ਤੁਸੀਂ ਵਲੋਗ ਦੇ ਵਿੱਚ ਇੰਜੋਏ ਕਰੋ ਸਾਰਾ ਟੂਰ ਸਾਡੇ ਨਾਲ। ਧੰਨਵਾਦ।
ਹਾਂਜੀ, ਸਤਿ ਸ੍ਰੀ ਅਕਾਲ ਜੀ ਸਾਰਿਆਂ ਨੂੰ। ਕੀ ਹਾਲ ਚਾਲ ਨੇ? ਉਮੀਦ ਕਰਦੇ ਹਾਂ ਸਾਰੇ ਠੀਕ ਠਾਕ ਹੋਵੋਗੇ। ਮੈਂ ਤੁਹਾਡਾ ਆਪਣਾ ਜਸ ਸਿੱਧੂ, ਆਹ ਤੁਹਾਡਾ ਆਪਣਾ ਮਨਿੰਦਰਪਾਲ ਸਿੰਘ ਮਨਿੰਦਰ ਤੇ ਅਵਤਾਰ ਸਿੰਘ, ਕੋਮਲਪ੍ਰੀਤ ਸਿੰਘ ਤੇ ਨਵਾਂ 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 ਇਹ ਆ ਮੇਰੇ ਵੀਰੋ, ਨਾਮ ਦੱਸ ਦਿਆ ਉਹਦਾ, ਫਿਰ ਮੈਂ ਦੂਜਾ ਲੈ ਦੇਣਾ। ਨਹੀਂ, ਇਹ ਹੈਗਾ ਹਰਸ਼। ਤੇ ਬਾਬੇ ਉਹ ਸਵਿਸ ਦਾ ਬਾਰਡਰ ਆਉਣ ਵਾਲਾ ਗਾ, 2 ਕਿਲੋਮੀਟਰ ਰਹਿ ਗਏ ਸਾਨੂੰ। ਬਲੌਗ ਬਣਾਉਣਾ ਹੁਣ ਯਾਦ ਆਇਆ ਵੀ ਆਪਾਂ ਬਾਰਡਰ ਤੇ ਤਾਂ ਪਹੁੰਚ ਗਏ, ਬਲੌਗ ਵੀ ਬਣਾਉਣਾ। ਬਾਕੀ ਇੱਥੇ ਆਏ ਆ, ਪਹਿਲਾਂ ਆਪਾਂ ਸਵਿਸ ਐਂਟਰ ਕਰਾਂਗੇ ਬਾਰਡਰ, ਫੇਰ ਇਟਲੀ 'ਚ ਐਂਟਰ ਹੋਵਾਂਗੇ, ਫੇਰ ਸਵਿਸ 'ਚ। ਇੱਧਰਲੀ ਸਾਈਡ ਦੀ ਰਾਹ ਹੀ ਇਹੋ ਜਿਹਾ ਗਾ, ਬਾਹਰ ਕੱਢ ਦਿੰਦੇ ਆ, ਫੇਰ ਸਵਿਸ ਦੇ ਐਂਟਰ ਕਰਾ ਦਿੰਦੇ ਆ, ਇਦਾਂ ਗਾ। ਤੇ ਅੱਜ ਤੁਹਾਨੂੰ ਦਿਖਾਉਂਦੇ ਆ ਬਾਰਡਰ ਕਿੱਦਾਂ ਦੇ ਆ। ਤੇ ਆਪਾਂ ਜਾ ਰਹੇ ਆ ਅੱਜ, ਜਿੱਥੇ ਵੀ ਆਪਣਾ ਜੀ ਕਰੂਗਾ ਸਵਿਸ 'ਚ ਉੱਥੇ ਰੁਕ ਜਾਂਗੇ। ਇਦੋਂ ਅਗਲਾ ਬਲੌਗ ਤੁਸੀਂ ਦੇਖੋਗੇ ਇੱਕ ਨਵੀਂ ਕੰਟਰੀ ਦਾ, ਤੇ ਅੱਜ ਵਾਲਾ ਤੁਸੀਂ ਬਲੌਗ ਦੇਖੋਗੇ ਜਿੱਥੇ ਆਪਾਂ ਰੁਕਾਂਗੇ ਉੱਥੇ ਸਵਿਸ 'ਚ ਰੁਕ ਜਾਣਾ, ਜਿੱਥੇ ਰੁਕਾਂਗੇ ਨਹੀਂ, ਜਿੱਥੇ ਵਧੀਆ ਲੱਗੂ।
ਜਿੱਥੇ ਵਧੀਆ ਲੱਗੂ।
ਜਿੱਥੇ ਮਨਿੰਦਰ ਨੂੰ ਨਾਈਸ ਲੱਗ ਗਿਆ, ਮਨਿੰਦਰ ਨੂੰ ਹੁਣ ਆਹ ਪਾਣੀ ਜਿਹਾ ਨਾਈਸ ਲੱਗਦਾ ਜੀ ਇੱਧਰ ਚੱਲਦਾ।
ਹਾਂ, ਬਸ ਦਰਖਤ ਹੀ ਆ ਗਏ ਮੂਹਰੇ।
ਤੇ ਮੈਂ ਬਲੌਗ ਸਟਾਰਟ ਕਰ ਲਈਏ, ਫਿਰ ਇਦੋਂ ਬਾਅਦ ਦਿਖਾਉਂਦੇ ਆ। ਤੇ ਇੱਕ ਬਾਬੇ ਇੱਥੇ ਆ ਟ੍ਰੇਨ ਦੀ ਲਾਈਨ ਨਾਲ ਨਾਲ ਜਾਂਦੀ ਹੈ, ਤੁਹਾਨੂੰ ਆਈ ਜਾਣੀਆਂ ਨੇ ਟ੍ਰੇਨਾਂ, ਦਿਖਾਈ ਚੱਲਾਂਗੇ ਨਾਲ ਦੀ ਨਾਲ। ਕੈਮਰਾ ਬਸ ਹੁਣ ਮਨਿੰਦਰ ਦੇ ਹੱਥ ਆ, ਮਨਿੰਦਰ ਨੇ ਸਾਂਭਣਾ ਸਾਰਾ ਕੁਝ।
ਉਹ ਚਾਹ ਵੀ ਪਿਆ ਦੇ ਸਾਨੂੰ।
ਚਾਹ ਵੀ ਬਣਾਉਣੀ ਆ ਤੇ ਚਾਹ ਵੀ ਪੀਣੀ ਆ। ਲਾਈਕ ਕਰ ਦਿਓ ਹੁਣੀ, ਕਮੈਂਟ ਕਰ ਦਿਓ ਤੇ ਸ਼ੇਅਰ ਕਰ ਦਿਓ ਆਦੇ ਆਦੇ ਉਹਨਾਂ ਨਾਲ, ਫਰੈਂਡਸ ਨਾਲ, ਰਿਸ਼ਤੇਦਾਰ ਜਾਂ
ਰਿਲੇਟਿਵਸ।
ਲੋ ਵੀ ਮਿੱਤਰੋ, ਸਵਿਸ ਦੇ ਪਹਿਲੇ ਪਿੰਡ 'ਚ ਆਪਾਂ ਵੜ ਚੁੱਕੇ ਆ ਤੇ ਬਾਰਡਰ ਤੇ ਮਨਿੰਦਰ ਨੂੰ ਕਿਹਾ ਸੀ ਵੀਡੀਓ ਬਣਾ ਲਈ ਬਾਰਡਰ ਦੀ। ਮਨਿੰਦਰ ਨੇ ਬੱਟੂ ਨੇ ਦੂਜੇ ਲੋਟ ਬਣਾਤੀ ਰੀਲ ਵਾਲੇ ਟਾਈਪ ਨਾਲ, ਉਹ ਨਾਲ ਇੱਥੇ ਚਲਾ ਦਾਂਗੇ ਹੁਣ ਇੱਥੇ। ਤੇ ਦੇਖ ਲਿਓ ਬਾਰਡਰ ਕਿੱਦਾਂ ਦਾ ਹੁੰਦਾ ਹੈਗਾ। ਵੈਸੇ ਅਸੀਂ ਇੱਕ ਵਾਰ ਦੁਬਾਰੇ ਹਜੇ ਇਟਾਲੀਆ 'ਚ ਐਂਟਰ ਹੋ ਗਏ, ਇਟਲੀ 'ਚ, ਦੁਬਾਰੇ ਸਵਿਸ 'ਚ ਐਂਟਰ ਹੋਣਾਗਾ। ਇੱਧਰ ਦੀ ਰਾਹ ਹੀ ਕੁਛ ਇਹੋ ਜਿਹੇ ਬਣਾਏ ਹੋਏ ਆ। ਤੇ ਇੱਕ ਇੱਥੇ ਟ੍ਰੇਨ ਯਾਰ ਤੁਹਾਨੂੰ ਪਹਿਲਾਂ ਵੀ ਦੱਸਿਆ ਬਹੁਤ ਮਸ਼ਹੂਰ ਆ, ਜਿਹੜੀ ਲਾਲ ਜਿਹੇ ਰੰਗ ਦੀ ਬਰੈਨਨ ਐਕਸਪ੍ਰੈਸ। ਉਹ ਆ ਸਾਰੀਆਂ ਆਲੇ ਦੁਆਲੇ ਵਾਲੇ ਲਾਈਨਾਂ ਉਹਦੀਆਂ ਹੀ ਆ, ਕਦੇ ਉਹ ਸੜਕ ਜਿਹੀ ਤੇ ਆ ਜਾਂਦੀ ਆ ਲਾਈਨ ਉਹਦੀ, ਤੇ ਮਾੜਾ ਜਿਹਾ ਦੇਖ ਕੇ ਗੱਡੀ ਚਲਾਉਣੀ ਪੈਂਦੀ ਆ ਕਿਉਂਕਿ ਇਹਨਾਂ ਦੇ ਫਾਟਕ ਵੀ ਨਹੀਂ ਹੁੰਦੇ, ਸਿੱਧਾ ਹੀ ਹੁੰਦਾ, ਮਤਲਬ ਬੱਤੀ ਹੋ ਜਾਗਦੀ ਆ ਲਾਲ ਰੰਗ ਦੀ ਗੱਲੀ। ਜੇ ਆਈ ਉਹ ਤੁਹਾਨੂੰ ਦਿਖਾਉਂਦੇ ਆ। ਤੇ ਸਵਿਸ ਐਂਟਰ ਹੋ ਗਏ, ਇੱਥੋਂ ਅਜੇ ਇਟਲੀ ਦੀ ਝਲਕੀ ਪੈ ਰਹੀ ਆ ਕਿਉਂਕਿ ਇਹ ਪਿੰਡ ਇਟਲੀ ਦੇ ਸੀ ਪਹਿਲਾਂ। ਤੁਹਾਨੂੰ ਪਤਾ ਸਵਿਸ ਪਹਿਲਾਂ ਇੱਕ ਕੰਟਰੀ ਨਹੀਂ ਸੀ, ਬਹੁਤ ਸਾਲ ਪਹਿਲਾਂ ਅੱਧਾ ਇਟਲੀ ਦਾ ਹਿੱਸਾ ਸੀ, ਅੱਧਾ ਜਰਮਨੀ ਦਾ, ਅੱਧਾ ਆਸਟਰੀਆ ਦਾ ਤੇ ਅੱਧਾ ਉਹਦਾ ਫਰਾਂਸ ਦਾ। ਹਾਂਜੀ ਦੋਸਤੋ, ਮਿੱਤਰੋ, ਪਿਆਰਿਓ, ਸੱਜਣੋ, ਸਵਿਸ ਚ ਐਂਟਰ ਹੋ ਚੁੱਕੇ ਆ ਕਹਿੰਦੇ ਮੁੰਡੇ, ਤੇ ਲੇਕ ਤੇ ਖੜੇ ਆ ਇੱਕ ਤੇ। ਹਜੇ ਐਂਟਰ ਹੋਣ ਸਾਰ ਪਹਿਲਾਂ ਹੀ ਆਉਂਦੀ ਇੱਧਰੋਂ, ਜੋ ਸਾਂਦਰੀਓ ਵੱਲੋਂ ਆਉਂਦੇ ਆ ਆਪਾਂ, ਇਟਲੀ ਸਾਂਦਰੀਓ ਚ ਵੜਦੇ ਆ। ਤੇ ਲੇਕ ਦਾ ਤੁਸੀਂ ਪਾਣੀ ਦੇਖ ਸਕਦੇ ਹੋ, ਨੀਲਾ ਨੀਲਾ ਪਾਣੀ। ਤੇ ਮੁੰਡੇ ਕਹਿੰਦੇ ਚਾਹ ਨਾਲ ਪਰੌਂਠੇ ਖਾਣੇ ਆ, ਫਿਰ ਮੈਂ ਕਿਹਾ ਰੁਕ ਜਾਓ, ਖਾਓ ਜੀ ਜ਼ਰੂਰ। ਕੱਢ ਲਏ ਪਰੌਂਠੇ ਤੇ ਪਿੱਛੇ ਤੁਸੀਂ ਦੇਖ ਸਕਦੇ ਹੋ ਗਲੇਸ਼ੀਅਰ, ਸਿਰਾ ਗੱਲਬਾਤ। ਉਹ ਇੱਕ ਬੰਦਾ ਸਾਡਾ ਟ੍ਰੇਨ ਦੀ ਲਾਈਨ ਤੇ ਤੁਰਿਆ ਫਿਰਦਾ। ਆ ਜਾ ਥੱਲੇ ਨਾ ਜੀ ਟ੍ਰੇਨ ਦੇ। ਕਿਆ ਬਾਤ ਹੈ ਯਾਰ ਬਾਬੇ, ਸਵਿਸ ਸੱਚੀ ਜੰਨਤ ਆ। ਐਂਟਰ ਹੋਣ ਸਾਰ ਸਵਿਸ 'ਚ ਪਤਾ ਲੱਗ ਜਾਂਦਾ ਵੀ ਸਵਰਗ 'ਚ ਆ ਚੁੱਕੇ ਆ ਦੁਨੀਆ ਦੇ, ਸਿਰਾ। ਤੇ ਆਹ ਉਹੀ ਟ੍ਰੇਨ ਦੀ ਲਾਈਨ ਆ, ਜੇ ਹੁਣ ਇੱਥੋਂ ਦੀ ਲੰਘੀ ਤਾਂ ਅਸੀਂ ਤੁਹਾਨੂੰ ਵੀਡੀਓ ਬਣਾ ਕੇ ਜ਼ਰੂਰ ਦਿਖਾਵਾਂਗੇ। ਵੈਸੇ ਮਿਲ ਹੀ ਜਾਣੀ ਆ ਰਾਹ 'ਚ। ਊਂ ਤਾਂ ਅਸੀਂ ਉਹ ਕੁਰਸੀ ਤੇ ਜਾ ਕੇ ਬਹਿਣਾ ਸੀ, ਪਰ ਸਾਨੂੰ ਐ ਨਹੀਂ ਪਤਾ ਇੱਥੇ ਗੱਡੀ ਰੋਕ ਸਕਦੇ ਆ, ਪਰ ਗੱਡੀ ਨੂੰ ਤਾਂ ਰੋਕਣ ਵਾਲਾ ਹੀ ਬਣਾਇਆ ਹੋਇਆ ਸੀ, ਰੋਕ ਲਈ। ਅਸੀਂ ਕਿਹਾ ਚੱਲ ਜੇ ਮਾਮੇ ਆ ਕੇ ਮਿੰਨਤਾਂ ਕਰ ਲਾਂਗੇ, ਨਹੀਂ ਤਾਂ ਫਿਰ ਜਾ ਹੀ ਰਹੇ ਆ। ਇੱਕ ਨਿੱਕਾ ਜਿਹਾ ਕਸਕਾਤਾ ਡਿੱਗ ਰਿਹਾ, ਉੱਤੋਂ ਆ ਰਿਹਾ ਇਹ ਨਿੱਕਾ ਜਿਹਾ, ਇਹ ਦੇਖ ਸਕਦੇ ਹੋ ਤੁਸੀਂ। ਕੱਢੋ ਪਰੌਂਠੇ ਖਾਈਏ ਯਾਰ, ਚਾਹ ਚੂ ਪੀਏ। ਤੇ ਆਹ ਟੂਟੀਆਂ ਤੁਹਾਨੂੰ ਪਤਾ, ਇਹ ਤਾਂ ਚਲੋ ਸਾਰੇ ਯੂਰਪ 'ਚ ਹੀ ਮਸ਼ਹੂਰ ਆ ਵੀ ਪਾਣੀ ਪੂਣੀ ਪੀਣ ਨੂੰ। ਮੁੰਡੇ ਦਾ ਰਿਵਿਊ ਲੈ ਲਈਏ, ਹਜੇ ਸਵਿਸ 'ਚ ਐਂਟਰ ਹੋਏ ਆ। ਹਾਂਜੀ ਵਧੀਆ ਠੰਡਾ ਡ੍ਰੀਮ ਸੀ ਐਂ ਤੇਰਾ ਸਵਿਸ ਆਉਣਾ, ਸਵਿਸ ਆਉਣਾ ਡ੍ਰੀਮ ਪੂਰਾ ਹੋ ਗਿਆ ਅੱਜ ਮੁੰਡੇ ਦਾ। ਤੁਸੀਂ ਮੇਰੇ ਨਾਲ ਸੰਪਰਕ ਕਰ ਸਕਦੇ ਹੋ ਬਾਬੇ ਜਿਹਨੇ ਡ੍ਰੀਮ ਪੂਰਾ ਕਰਨਾ। ਆ ਕਿਸੇ ਨੇ ਇੱਕ ਨੇ ਹੋਰ ਵੀ ਗੱਡੀ ਲਾ ਲਈ ਸਾਡੇ ਨਾਲ, ਕੱਢ ਕੇ ਪਰੌਂਠੇ ਲਾ ਕੇ ਮੁੰਡੇ ਕਹਿੰਦੇ ਚਾਹ ਚਾਹ ਸਾਰੀ ਨਹੀਂ ਖੋਲਣੀ, ਇਹ ਥੋੜੀ ਖੋਲ ਕੇ ਟੇਢੀ ਕਰਕੇ ਪੈਂਦੀ ਆ।
ਖੋਲਣਾ ਕਿੱਦਾਂ, ਢੱਕਣ ਭੇੜ ਦਿਓ, ਨਹੀਂ ਸਮਝ ਆਉਂਦੀ।
ਲੈ ਮੈਂ ਖੋਲਦਾ, ਢੱਕਣ ਨਹੀਂ ਖੋਲਣੇ ਆਉਂਦੇ ਯਾਰ ਇਹਨਾਂ ਨੂੰ। ਲੋ ਜੀ ਮਿੱਤਰੋ, ਗੱਲ ਹੈਗੀ ਇਦਾਂ ਕਿ ਪੰਜ ਗਲਾਸਾਂ 'ਚ ਚਾਹ ਪੈ ਜੂਗੀ ਹੈ। ਤੇ ਆਹ ਥਰਮੋਸ ਹੈ ਜਿਹੜੀ, ਇਹ ਹਰਿੰਦਰ ਤੋਂ ਅਸੀਂ ਪੁੱਛਣਾ ਕਿੱਥੋਂ ਲਿਆਂਦੀ ਹੈ। ਹਰਿੰਦਰ ਇੱਕ ਵਾਰ ਆਹੀ ਲਿਆਉਂਦਾ ਹੁੰਦਾ, ਐਤਕੀ ਫਿਰ ਅਸੀਂ ਹਰਿੰਦਰ ਤੋਂ ਫੜ ਲਿਆਂਦੀ। ਬੰਦੇ ਸਾਡੇ ਦੂਜੇ ਵੀ ਗਏ ਹੋਏ ਆ ਸਵਿਸ, ਮਣੀ, ਹਰਿੰਦਰ, ਸ਼ੈਰੀ ਤੇ ਪ੍ਰੀਤ। ਉਹ ਉਹਨਾਂ ਨੇ ਕਰਨੀ ਆ ਕੈਂਪਿੰਗ ਕਿਸੇ ਪਹਾੜ ਦੇ ਉੱਤੇ, ਉਹਨਾਂ ਦੇ ਵਲੌਗ ਇਹ ਤੋਂ ਬਾਅਦ ਆਉਣਗੇ ਤੇ ਸਾਡੇ ਵਾਲਾ ਵਲੌਗ ਪਹਿਲਾਂ ਆ ਜਾਣਾ। ਹੁਣ ਅਸੀਂ ਚਾਹ ਨਾਲ ਖਾ ਰਹੇ ਆ ਪਰੌਂਠੇ ਆਲੂ ਵਾਲੇ, ਜੋ ਕਿ ਆਪਾਂ ਹਰੇਕ ਵਾਰ ਲਿਆਉਂਦੇ ਹੁੰਦੇ ਆ। ਤੁਹਾਨੂੰ ਪਤਾ ਬਾਬੇ ਸਵਿਸ ਮਹਿੰਗਾ ਬਹੁਤ ਹੈ, ਬਜਟ ਟੂਰ ਕਰੀਦੇ ਆ, ਬਜਟ ਟੂਰ। ਆ ਜਾਓ।
ਮਿੱਤਰੋ, ਆ ਜਿਹੜੀ ਥੱਲੇ ਤੁਸੀਂ ਲਾਈਨ ਦੇਖ ਰਹੇ ਹੋ, ਇਹ ਟ੍ਰੇਨ ਦੀ ਲਾਈਨ ਆ ਜਿਹੜੀ ਤੁਹਾਨੂੰ ਪਹਿਲਾਂ ਦਿਖਾ ਕੇ ਆਣਾ, ਲਾਲ ਜਿਹੇ ਰੰਗ ਦੀ ਬ੍ਰੈਨਨ ਐਕਸਪ੍ਰੈਸ। ਇਹ ਉਹ ਗਲੇਸ਼ੀਅਰ ਨੇ ਜਿਹੜੇ ਤੁਹਾਨੂੰ ਸਾਹਮਣੇ ਦਿਖ ਰਹੇ ਆ ਬਰਫ਼ ਵਾਲੇ। ਇੱਧਰ ਆ ਦੇਖ, ਦਿਖਾ ਮਨਿੰਦਰ ਮਾੜਾ ਖੱਬੇ। ਇਹ ਇੱਕ ਮਿੰਟ ਆ, ਘਰ ਤੋਂ ਬਾਅਦ ਆਊਗਾ। ਇਹ ਇਹਨਾਂ ਦੇ ਵਿੱਚ ਦੀ ਲੈ ਕੇ ਜਾਂਦੀ ਆ। ਤੇ ਇਹਦਾ ਜੇ ਤੁਸੀਂ ਐਕਸਪੀਰੀਅੰਸ ਕਰਨਾ ਨਾ, ਸਿਆਲਾਂ 'ਚ ਆਇਓ ਮਿੱਤਰੋ, ਬਰਫ਼ ਨਾਲ ਭਰੇ ਪਏ ਹੁੰਦੇ ਆ ਉਦੋਂ ਪਹਾੜ। ਜਿੱਥੇ ਗੱਡੀ ਨਹੀਂ ਜਾ ਸਕਦੀ ਨਾ, ਉੱਥੇ ਜਾਂਦੀ ਆ ਟ੍ਰੇਨ, ਫੇਰ ਆਉਂਦਾ ਸਵਾਦ ਇਹਦਾ। ਤੇ ਐਤਕੀ ਦੇਖਾਂਗੇ ਅਸੀਂ ਵੀ ਸਿਆਲਾਂ ਜਾਵਾਂਗੇ। ਪਿਛਲੀ ਵਾਰ ਆਏ ਸੀ ਸ਼ੈਰੀ, ਆਸ਼ੂ, ਹਰਿੰਦਰ ਹੋਣੀ ਆਏ ਸੀ, ਕਹਿੰਦੇ ਘੈਂਟ ਸੀ ਐਕਸਪੀਰੀਅੰਸ। ਦੇਖਦੇ ਆ ਐਤਕੀ ਅਸੀਂ ਵੀ ਆਵਾਂਗੇ। ਤੇ ਆਹ ਦੇਖੋ ਹੁਣ ਸਾਈਡ ਤੇ ਹੋ ਗਈ ਲਾਈਨ ਉਹਦੀ, ਕਦੇ ਉੱਤੇ ਆ ਜਾਂਦੀ ਆ ਲਾਈਨ, ਮਾੜਾ ਜਿਹਾ ਆਪ ਨਹੀਂ ਗੱਡੀ ਦੇਖ ਕੇ ਚਲਾਉਣੀ ਪੈਂਦੀ ਆ ਇੱਥੇ। ਤੇ ਘੇਰਿਆ ਸਾਨੂੰ ਜਮਾ ਨਹੀਂ ਹੈਗਾ ਬਾਰਡਰ ਤੇ, ਤੁਹਾਡੇ ਸਾਹਮਣੇ ਹੀ ਲੰਘੇ ਆ। ਇੱਥੇ ਐਂ ਹੁੰਦਾ ਜੇ ਕਿਸੇ ਗੱਡੀ ਤੇ ਸ਼ੱਕ ਪੈ ਜੇ ਉਹਨੂੰ ਸਿਰਫ ਘੇਰ ਲੈਂਦੇ ਆ ਇਹ। ਨਹੀਂ ਘੇਰਦੇ ਹੈਗੇ, ਬਾਰਡਰ ਇਦਾਂ ਹੀ ਹੁੰਦੇ ਆ ਸਾਰੇ ਯੂਰਪ ਦੇ ਲਗਭਗ। ਉਧਰ ਜਿਹੜੀਆਂ ਸਕੈਂਡੀਨੇਵੀਅਨ ਕੰਟਰੀਆਂ ਨੇ, ਨਾਰਵੇ, ਸਵੀਡਨ, ਉਹ ਡੈਨਮਾਰਕ, ਉਧਰ ਘੇਰ ਲੈਂਦੇ ਆ, ਕਿਉਂਕਿ ਉਧਰ ਆਪਣੇ ਗੋਰੀ ਸਕਿਨ ਵਾਲਿਆਂ ਨੂੰ ਨਹੀਂ ਘੇਰਦੇ, ਆਪਣੇ ਬਰਾਊਨ ਕਾਲੇ ਸਾਰੇ ਇਹਨਾਂ ਨੂੰ ਜ਼ਰੂਰ ਘੇਰਦੇ ਆ।
ਨੇ ਇੱਥੇ
ਉਹ ਬੜਾ ਘੈਂਟ ਵਿਊ ਆ ਯਾਰ ਆਲਾ ਦੁਆਲਾ, ਪੂਰੀ ਉੱਚੀ ਪਹਾੜੀ ਤੇ ਆ ਗਏ ਅਸੀਂ, ਆਲਾ ਦੁਆਲਾ ਦੇਖ ਰਿਹਾ ਸਾਰਾ। ਕਰੋ ਚੈੱਕ, ਇੱਧਰ ਸਾਰੀ ਬਰਫ਼ ਪਈ ਆ। ਅੱਗੇ ਅਸੀਂ 15 ਅਕਤੂਬਰ ਨੂੰ ਆਏ ਸੀ, ਅੱਜ ਹੈਗੀ ਆ 30, 28, 29 ਸਤੰਬਰ ਅੱਜ। 15 ਦਿਨ ਪਹਿਲਾਂ ਆਏ ਆ, ਐਤਕੀ ਪਹਿਲਾਂ ਹੀ ਬਰਫ਼ ਪੈ ਗਈ। ਅੱਗੇ ਬਰਫ਼ ਪਈ ਨਹੀਂ ਹੋਈ ਸੀ ਜਦੋਂ ਅਸੀਂ 15 ਅਕਤੂਬਰ ਨੂੰ ਲਵੀਨੀਓ ਆਏ ਸੀ। ਲਵੀਨੀਓ ਵਾਲਾ ਰਾਹ ਗਾ ਇਹ, ਲਵੀਨੀਓ ਵੀ ਇਹੀ ਰਾਹ ਜਾਂਦੇ ਆ। ਬੜਾ ਘੈਂਟ ਵਿਊ ਯਾਰ, ਸੋਹਣਾ ਬਾਬੇ, ਨਾਈਸ ਘੈਂਟ ਜਗ੍ਹਾ ਦੇਖੋ ਤੁਸੀਂ
ਵਿੱਚ ਡਸਟਬਿਨ ਵੀ ਆ ਗਿਆ ਕਾਟੀ।
ਸਿਰਾ। ਤੇ ਇੱਥੇ ਆ ਪੱਕਾ ਲੱਗੇ ਹੁੰਦੇ, ਜਿੱਥੇ ਆ ਰੋਕਣ ਵਾਲਾ ਵੀ ਇਹ ਚ ਸਿੱਟ ਦੋ ਸਾਰਾ ਕੂੜਾ ਕਰਕਟ ਆਪਦਾ। ਬਾਕੀ ਅਜੇ ਅਸੀਂ ਐਂ ਰੁਕਦਿਆਂ ਨਹੀਂ ਜਾਣਾ, ਅੱਜ ਅਸੀਂ ਸਵਿਸ ਐਂ ਦੇਖਣਾ ਸਾਰਾ, ਇੱਕ ਅੱਧੇ ਪਿੰਡ ਰੁਕਾਂਗੇ ਸਵਿਸ ਦੇ। ਆਹ ਵਲੌਗ ਸਾਰਾ ਇਦਾਂ ਹੀ ਹੋਣਾ ਵਾ, ਤੁਸੀਂ ਦੇਖੀ ਚੱਲੋ ਅੱਜ, ਨਾਈਸ ਕਰ ਦਾਂਗੇ। ਉਹ ਵੀ ਮਿੱਤਰੋ ਕਹਿੰਦੇ ਗੱਲ ਹੋ ਗਈ ਇਦਾਂ, ਮੁੰਡੇ ਬਰਫ਼ 'ਚ ਪਹੁੰਚ ਗਏ। ਆਹ ਖੜੇ ਆ ਬਰਫ਼ 'ਚ ਕਹਿੰਦੇ, ਹਰ ਸੁਣੀ ਆ ਪਾ ਕੇ ਪਤਲੇ ਕੱਪੜੇ ਆ ਗਏ ਮਨਿੰਦਰ ਹੁਣੀ ਇੱਧਰ। ਬਾਬੇ ਐਤਕੀ ਬਹੁਤ ਛੇਤੀ ਬਰਫ਼ ਪੈ ਗਈ, ਬਹੁਤ ਜ਼ਿਆਦਾ ਛੇਤੀ। ਘੱਟੋ ਘੱਟ ਬਰਫ਼ ਦਾ ਮਹੀਨੇ ਦਾ ਫਰਕ ਆ, ਮਹੀਨਾ ਪਹਿਲਾਂ ਬਰਫ਼ ਪੈ ਗਈ ਐਤਕੀ। ਠੰਡ ਵੀ ਇਹ ਹਿਸਾਬ ਨਾਲ ਮੈਨੂੰ ਲੱਗਦਾ ਬਹੁਤ ਪਊਗੀ। ਤੇ ਕਰੋ ਚੈੱਕ ਯਾਰ ਤੁਸੀਂ, ਆਏ ਹਾਏ ਆਲਾ ਦੁਆਲਾ। ਇੱਥੋਂ ਲਵੀਨੀਆ ਨੂੰ ਵੀ, ਇੱਥੋਂ ਲਵੀਨੀਆ ਸਿਰਫ 20 ਕੁ ਕਿਲੋਮੀਟਰ ਆ ਤੇ ਐਸਟੀ ਮੋਟਰ ਵੀ 20 ਕੁ ਕਿਲੋਮੀਟਰ ਆ। ਇਹ ਵਿਚਾਲੇ ਜੇ ਖੜੇ ਆ, ਹੁਣ ਚੱਲਦੇ ਆ। ਅਸੀਂ ਫੋਟੋਆਂ ਫਾਟੋਆਂ ਕਰ ਲਈ ਇੱਕ ਵਾਰ, ਤੁਸੀਂ ਚੈੱਕ ਕਰੋ ਆਲਾ ਦੁਆਲਾ ਸਾਰਾ। ਸਿਰਾ ਯਾਰ, ਇਦੋਂ ਘੈਂਟ ਕੀ ਹੋਊਗਾ ਬੋਲੀ। ਲੋ ਮਿੱਤਰੋ, ਖਿੱਚ ਕੇ ਫੋਟੋਆਂ ਕਰਕੇ ਹੱਥ ਉਥੋਂ ਸੁੰਨੇ ਜਮਾ। ਪਹਿਲੀ ਵਾਰ ਆ ਸੀਜ਼ਨ ਦੀ ਅਸੀਂ ਬਰਫ਼ ਦੇਖੀ ਆ। ਤੇ ਉਹ ਦੇਖੋ ਸਾਹਮਣੇ ਗੁੱਚੀ ਵਾਲਿਆਂ ਦਾ ਸ਼ੋਰੂਮ ਕਿੱਥੇ ਆ, ਜਮਾ ਪਹਾੜਾਂ ਦੀ ਚੋਟੀ ਤੇ ਆ ਮੇਰੇ ਵੀਰੇ ਉਹ। ਤੇ ਕੱਲਾ ਹੀ ਆ ਗੁੱਚੀ ਵਾਲਿਆਂ ਦਾ, ਹੋਰ ਤਾਂ ਕੋਈ ਹੈ ਨਹੀਂ। ਤੇ ਬ੍ਰੈਨਨ ਐਕਸਪ੍ਰੈਸ ਆਹੀ ਪਹਾੜਾਂ ਵਿੱਚ ਦੀ ਜਾਂਦੀ ਆ। ਹਜੇ ਤਾਂ ਇੱਥੇ ਸੜਕਾਂ ਨੇ, ਉਹ ਤਾਂ ਵਿੱਚ ਦੀ ਇਹੋ ਜਿਹੀਆਂ ਜਗ੍ਹਾ ਤੇ ਜਾਂਦੀ ਆ ਜਿੱਥੇ ਸੜਕਾਂ ਸੁੜਕਾਂ ਹੈ ਨਹੀਂ ਆ, ਮਤਲਬ ਸਾਰੇ ਉੱਤੇ ਇਦੋਂ ਵੀ ਗਲੇਸ਼ੀਅਰ ਵਿੱਚ ਦੀ। ਇੱਕ ਤੇ ਕਰ ਵੀਡੀਓ ਮਾੜੀ ਤੇ ਮਾੜਾ ਤੁਸੀਂ ਦੇਖ ਲਓ ਇੱਕ ਵਾਰ ਆਲਾ ਦੁਆਲਾ। ਇਦੋਂ ਬਾਅਦ ਅਸੀਂ ਬਰਫ਼ ਚੋਂ ਨਿਕਲ ਜਾਣਾ, ਇਦੋਂ ਬਾਅਦ ਹਰਿਆਲੀ ਸਟਾਰਟ ਹੋ ਜਾਣੀ ਆ ਜੀ। ਜਿਹੜੀ ਅਸਲੀ SWITZERLAND ਦੀ ਖੂਬਸੂਰਤੀ ਤੁਹਾਨੂੰ ਪਤਾ ਹਰਿਆਲੀ ਤੋਂ ਹੀ ਆ, ਉਹ ਦਿਖਾਉਣਾ ਇਦੋਂ ਬਾਅਦ ਤੁਹਾਨੂੰ। ਤੇ ਆ ਜਾ ਸਾਰੇ ਸਟੇਸ਼ਨ ਤੇ ਜਾਣ ਨੂੰ ਖੜੇ ਆ, ਇੱਧਰ ਦਿਖਾ, ਬ੍ਰੈਨਨ ਐਕਸਪ੍ਰੈਸ ਦਾ ਸਟੇਸ਼ਨ ਆ ਇਹ।
ਲੋਕ ਉਹਤੇ ਚੜ੍ਹਨ ਨੂੰ ਖੜੇ ਨੇ। ਟਿਕਟ ਉਹਦੀ ਅਲੱਗ-ਅਲੱਗ ਦੀ ਤਰ੍ਹਾਂ ਦੀ ਹੁੰਦੀ ਆ, ਜੇ ਆਪਾਂ ਅਗਲੇ ਪਿੰਡ ਜਾਣਾ ਜਾਂ ਇੱਕ ਦਿਨ ਦਾ ਪਾਸ ਲੈਣਾ ਜਾਂ ਕੀ ਹਿਸਾਬ ਕਿਤਾਬ ਆਉਣ ਜਾਣ ਦੀ ਲੈਣੀ ਆ। ਮਹਿੰਗੀ ਆਉਂ, ਕਾਫੀ ਮਹਿੰਗੀ ਟ੍ਰੇਨ ਆ ਉਹ। ਤੇ ਬੈਠਾਂਗੇ, ਉਹਦਾ ਵੀ ਕਰਾਂਗੇ ਐਕਸਪੀਰੀਅੰਸ। ਉਹ ਦੇਖੋ ਸਾਹਮਣੇ ਬੱਦਲ ਕਿੰਨੇ ਘੈਂਟ ਲੱਗ ਰਹੇ ਆ। ਆ ਤੁਸੀਂ ਬਲੌਗ 'ਚ ਜੁੜੇ ਰਹੋ, ਤੁਹਾਨੂੰ ਸਾਰਾ SWITZERLAND ਦਿਖਾ ਦੇਣਾ ਸਾਡਾ। ਜਿੱਥੇ ਜੀ ਕਰਨਾ ਉੱਥੇ ਹੀ ਰੁਕ ਜਾਇਆ ਕਰਨਾ। ਅਸੀਂ ਜਿਹੜੀ ਡੈਸਟੀਨੇਸ਼ਨ ਤੇ ਪਹੁੰਚਣਾ ਉਹ ਤੇ ਜਦੋਂ ਅਸੀਂ ਘਰੋਂ ਤੁਰੇ ਸੀ ਸਾਨੂੰ 11:30 ਨੂੰ ਪਹੁੰਚਾ ਰਿਹਾ ਸੀ, ਹੁਣ 1:30 2 ਵਜੇ ਨੂੰ ਪਹੁੰਚਾ ਰਿਹਾ। ਇੰਨਾ ਲੇਟ ਹੋ ਗਏ ਦੇਖ ਲਓ ਅਸੀਂ। ਕੁਛ ਨਹੀਂ ਹੁੰਦਾ, ਉੱਥੇ 4 ਵਜੇ ਪਹੁੰਚ ਜਾਵਾਂਗੇ ਫਿਰ ਵੀ ਸੈੱਟ ਆ। ਪਰ ਤੁਹਾਨੂੰ ਸਵਿਸ ਦਿਖਾਉਣਾ ਪਹਿਲਾਂ ਸਾਰਾ ਬਾਬਿਓ। ਪਿੰਡ ਪਹੁੰਚ ਚੁੱਕੇ ਆ, ਨਾਮ ਹੈਗਾ ਸਾਮਾਦਨ। ਸਵਿਸ ਦੇ ਪਿੰਡ ਬਾਬੇ ਦੂਰੋਂ ਹੀ ਅਮੀਰੀ ਝਲਕਣ ਲੱਗ ਜਾਂਦੀ ਆ ਵੀ ਰਿਚ ਆ ਬਾਈ ਦੇਸ਼। ਤੇ ਸਵਿਸ ਜਿੱਥੇ ਮਰਜ਼ੀ ਰੁਕ ਜਾਓ, ਨਾਈਸ ਹੀ ਨਾਈਸ ਆ। ਸਾਡਾ ਹਰੇਕ ਜਗ੍ਹਾ ਰੁਕਣ ਨੂੰ ਜੀ ਕਰੀ ਜਾਂਦਾ ਹੈਗਾ। ਹੁਣ ਜੇ ਇੰਨੀ ਜਗ੍ਹਾ ਰੁਕੀ ਗਏ ਫਿਰ ਅੱਗੇ ਕਿੱਥੇ ਪਹੁੰਚਾਂਗੇ ਯਾਰ। ਪਰ ਪਿੰਡ ਜਿਹੜਾ ਵੀ ਦੇਖਦੇ ਆ ਸੋਹਣਾ ਲੱਗੀ ਜਾਂਦਾ। ਇੱਕ ਅੱਗੇ ਜਾ ਕੇ ਪਿੰਡ ਆਉਣਾ ਇੰਗਾਦਨ, ਉਹ ਮੇਰਾ ਸੇਵ ਕੀਤਾ ਹੋਇਆ, ਉਹ ਘੈਂਟ ਆ, ਉੱਥੇ ਰੁਕਾਂਗੇ। ਤੇ ਹੁਣ ਰਾਹ 'ਚ ਇੱਕ ਅੱਧੀ ਜਗ੍ਹਾ ਹੋਰ ਰੁਕ ਜਾਂਗੇ ਜੇ ਰੁਕਣਾ ਹੋਇਆ, ਜੀ ਕੀਤਾ। ਬਾਕੀ ਟਾਈਮ ਤੇ ਆ ਸਿਰ ਤੇ, ਤੁਹਾਨੂੰ ਐਂ ਗੱਡੀ 'ਚ ਜਾਂਦੇ ਜਾਂਦੇ ਦਿਖਾਈ ਚੱਲਾਂਗੇ। ਬਸ ਤੁਸੀਂ ਅੱਜ ਇੰਜੋਏ ਕਰੋ ਸਾਡੇ ਨਾਲ। ਦੇਖੋ ਕਿੰਨਾ ਘੈਂਟ ਪਿੰਡ ਆ, ਉਹਦੇ ਵਿਚਾਲੇ ਜੇ ਕੀਜ਼ਾ ਹੈਗਾ ਸੋਹਣਾ ਜਿਹਾ। ਤੇ ਖੱਬੇ ਪਾਸੇ ਨੂੰ ਰਾਹ ਲੰਘ ਗਿਆ ਜੀ ਐਸਟੀ ਮੋਟਰਵੇ ਨੂੰ। ਇੱਧਰ ਨੂੰ ਅਸੀਂ ਪਹਿਲੀ ਵਾਰ ਆਏ ਆ। ਅੱਗੇ ਐਸਟੀ ਮੋਟਰਵੇ ਤਾਂ ਮੈਂ ਆ ਗਿਆ, ਦੋ ਦੋ ਵਾਰੀ ਆਇਆ ਹਾਂ। ਐਸਟੀ ਮੋਟਰਵੇ ਦੋ ਵਾਰ ਆਇਆ, ਇੱਧਰ ਨੂੰ ਪਹਿਲੀ ਵਾਰ ਆਇਆ। ਇਹ ਵੀ ਪਿੰਡ ਜੇ ਘੈਂਟ ਨੇ ਇੱਧਰ ਨੂੰ ਸਾਰੇ। ਐਸਟੀ ਮੋਟਰਵੇ ਵੀ ਦੇਖਣ ਵਾਲਾ ਬਾਬੇ, ਬਲੌਗ ਆਪਣਾ ਪੁਰਾਣਾ ਪਿਆ, ਉਹ ਜਾ ਕੇ ਦੇਖ ਸਕਦੇ ਹੋ ਤੁਸੀਂ। ਤੇ ਆਹ ਪਿੰਡ ਹੈਗਾ ਸਾਮਾਦਨ। ਚਲੋ ਅੱਗੇ ਚੱਲ ਕੇ ਦਿਖਾਉਂਦੇ। ਦਿਖ ਜਾਂਦਾ ਸੋਹਣਾ, ਉੱਥੇ ਜੇ ਰੁਕ ਜਾਂਦੇ ਆ। ਇੱਥੇ ਸਾਨੂੰ ਪਾਰਕਿੰਗ ਦਿਖੀ ਤੇ ਆਲਾ ਦੁਆਲਾ ਬੜਾ ਘੈਂਟ ਆ ਪਿੰਡ ਦਾ। ਲੈ ਚੀਕਾਂ ਦੇਖ ਮਾਰਦੇ, ਪੁੜੇ ਦਿਖਣ ਲੱਗ ਗਏ ਬਾਬੇ ਇਹਨਾਂ ਦੇ। ਕੱਢ ਲਓ ਰੈੱਡ ਬੁੱਲਾਂ ਵਗੈਰਾ ਪੀਏ। ਤੇ ਆਲਾ ਦੁਆਲਾ ਦੇਖੋ ਤੇ ਬਰਫ ਬਰਫ ਹੋਣੀ। ਮਨਿੰਦਰ ਬਾਬੇ ਜਿਵੇਂ ਬਿਹਾਰ ਚੱਲਿਆ ਹੁੰਦਾ। ਹਾਂ ਦੇ ਇਹਨੇ ਫਿਲਮਾਂ ਬਣਾ ਲਈਆਂ, ਇਹਨੇ ਪਾਉਣੀ ਕੋਈ ਨਹੀਂ ਆਈ, ਫਿਲਮ ਤੇ ਫਿਲਮ ਬਣਾ ਲਈ ਇਹਨੇ ਇੰਨੀਆਂ ਜ਼ਿਆਦੇ। ਆਇਆ ਮਨਿੰਦਰ, ਨਹਿਰ ਦੇਖ ਕੇ ਆਈਏ, ਆਇਆ ਉਹ ਪੁਲ ਤੇ ਚੱਲਦੇ ਹਾਂ, ਇਧਰੋਂ ਦਿਖਾਉਂਦੇ ਆ। ਆਹ ਕੰਸਟਰਕਸ਼ਨ ਚੱਲ ਰਹੀ ਹੈ ਇੱਥੇ। ਇੱਥੇ ਬਾਬੇ ਪਿੱਛੇ ਭੇਡਾਂ ਦਾ ਉਹ ਸੀ, ਮੈਂ ਅਵਤਾਰ ਨੂੰ ਕਿਹਾ, ਮੈਂ ਤੈਨੂੰ ਭੇਡਾਂ ਚਾਰ ਲਾ ਦੀ, ਕਹਿੰਦਾ ਇੱਥੇ ਤਾਂ ਉਹ ਵੀ ਚਾਰ ਲਾਂਗੇ, ਕਹਿੰਦਾ ਇੰਨੀ ਸੋਹਣੀ ਜਗ੍ਹਾ ਤੇ। ਸਿਰਾ ਯਾਰ ਪਿੰਡ 'ਚ ਦੇਖੋ ਕਿੰਨੇ ਘੈਂਟ ਨੇ। ਆਦਾ ਇਹ ਫਿਰ ਵੀ ਵੱਡਾ ਪਿੰਡ ਆ। ਨਿੱਕੇ ਨਿੱਕੇ ਪਿੰਡ ਯਾਰ ਇੰਨੇ ਸੋਹਣੇ ਲੱਗਦੇ ਨੇ ਜਦੋਂ ਆਉਂਦੇ ਆ ਰਾਹ 'ਚ। ਸਵਿਸ ਬਾਬੇ ਸੱਚੀ ਜੰਨਤ ਆ, ਸਵਰਗ ਐਵੇਂ ਨਹੀਂ ਕਿਹਾ ਕਿਸੇ ਨੇ, ਸਿਰਾ ਜਗ੍ਹਾ। ਤੇ ਆਹ ਫ੍ਰੀ ਪਾਰਕਿੰਗ ਆ, 24 ਘੰਟੇ ਲਾ ਸਕਦੇ ਆ ਇੱਥੇ। ਜਦੋਂ ਅਸੀਂ ਅੱਗੇ ਆਏ ਸੀ ਉਦੋਂ ਸਾਨੂੰ ਇਹੋ ਜਿਹੀਆਂ ਜਗ੍ਹਾ ਲੱਭਦੀਆਂ ਨਹੀਂ ਹੈਗੀਆਂ, ਪਰ ਅੱਜ ਆਏ ਆ, ਬੜੀ ਘੈਂਟ ਜਗ੍ਹਾ। ਅੱਜ ਜਿੰਨੀ ਤੁਸੀਂ ਹੁਣ ਤੁਹਾਨੂੰ ਨਦੀ ਦਿਖਾਉਣ ਲੱਗਿਆ, ਇਹ ਨਦੀ ਦੇਖਿਓ ਸਾਰੀ, ਇਹ ਬਰਫ਼ ਚੋ ਚੋ ਕੇ ਆ ਰਹੀ ਆ। ਮਤਲਬ ਜਿੰਨੀ ਬਰਫ਼ ਪਈ ਵੀ ਸੱਚ ਤਾਜੀ ਤਾਜੀ ਆ, ਰਾਤ ਪਹਿਲੀ ਪਹਿਲੀ ਵਾਰ ਪਈ ਆ ਬਰਫ਼ ਸਾਰੀ, ਆ ਰਾਤ ਪਈ ਆ ਬਰਫ਼, ਕਿਵੇਂ ਮੀਂਹ ਪਿਆ ਨਾ ਰਾਤ। ਦੇਖੋ ਇੱਧਰ, ਆਏ ਹਾਏ ਹਾਏ, ਕਿਆ ਯਾਰ ਵਾਲਪੇਪਰ ਹੀ ਆ ਤਾਂ ਬਾਬੇ, ਲੱਗਦਾ ਨਾ AI। ਕਰੋ ਚੈੱਕ। ਹਜੇ ਥੋੜੇ ਮੋਟੇ ਪਰੌਂਠੇ ਰਹਿ ਗਏ ਸਾਡੇ ਤੇ ਨਾਲ ਅਸੀਂ ਕਿਹਾ ਰੈੱਡ ਬੁੱਲ ਵਗੈਰਾ ਪੀਏ। ਦੇਖੀ ਲੱਗ ਗਈ ਗੱਡੀ, ਚੱਲ ਆ ਜਾਓ, ਕੋਈ ਨਹੀਂ। ਇੱਥੇ ਤਾਂ ਕ੍ਰਾਈਮ ਰੇਟ ਹੀ ਹੈ ਨਹੀਂ ਇਹਨਾਂ ਨੇ। ਚੋਰੀ ਚੋਰੀ ਬਾਬੇ ਘੱਟ ਹੀ ਹੁੰਦੀ ਆ ਸਵਿਸ, ਕਿਉਂਕਿ ਹਰੇਕ ਅਮੀਰ ਆ ਯਾਰ ਬੰਦਾ। ਬਹੁਤ ਘੈਂਟ ਡਿਵੈਲਪ ਹੋਇਆ ਹੋਇਆ ਸਾਰਾ ਦੇਸ਼ ਹੀ ਸੋਹਣਾ ਹੈਗਾ। ਬਿੰਦਰ, ਖੜੇ ਕਿੱਥੇ ਆ ਆਪਾਂ, ਪਤਾ ਮਾੜਾ ਮੋਟਾ ਕੋ? ਇੰਗਾਦਿਨ ਦੇ ਕੋਲੇ ਖੜੇ ਆ, ਇੰਗਾਦਿਨ ਪੁਲ ਤੇ ਖੜੇ ਆ। ਲੋ ਵੀ ਮਿੱਤਰੋ, ਜਿੱਥੇ ਇਹਨਾਂ ਦਾ ਜੀ ਕਰਦਾ ਰੁਕ ਜਾਂਦੇ ਆ। ਵੈਸੇ ਸਵਿਸ ਦਾ ਯਾਰ ਹਰੇਕ ਜਗ੍ਹਾ ਰੁਕਣ ਨੂੰ ਜੀ ਕਰੀ ਜਾਂਦਾ, ਹਰੇਕ ਜਗ੍ਹਾ, ਹਰ ਇੱਕ। ਹੁਣ ਇੱਥੇ ਕਹਿੰਦੇ ਗਾਵਾਂ ਦੇਖਣੀਆਂ ਮੁੰਡੇ। ਆਹ ਦੇ ਬੈਠੀਆਂ ਮਿੱਤਰੋ, ਸਵਿਸ ਦੀਆਂ ਗਾਵਾਂ ਦੇਖੋ। ਇੱਥੇ ਤਾਂ ਕਹਿੰਦੇ ਸਟਾਲੇ 'ਚ ਕੰਮ ਕਰਨ ਤੇ ਵੀ ਨਜ਼ਾਰਾ ਆਊਗਾ, ਜਿਹੜਾ ਡੈਰੀ ਫਾਰਮ ਦਾ ਕੰਮ, ਨਾਲੇ ਤਾਂ ਪੈਸੇ ਵੱਧ ਇੱਥੇ, ਸੈਲਰੀਆਂ ਵੀ ਘੈਂਟ ਆ, ਜ਼ਿੰਦਗੀ ਵੀ ਯਾਰ ਇਹਨਾਂ ਦੀ ਸੋਹਣੀ ਆ। ਸਾਰਾ ਮਤਲਬ ਫੁੱਲ ਸਹੂਲਤ ਆ ਯਾਰ ਸਵਿਸ ਵਾਲਿਆਂ ਨੂੰ। ਹਰੇਕ ਜਗ੍ਹਾ ਨੈਟਵਰਕ ਵੀ ਹੈਗਾ ਇੱਥੇ, ਜਿੱਥੇ ਮਰਜ਼ੀ ਭਾਵੇਂ ਪਹਾੜੀ ਦੀ ਕਿਸੇ ਵੀ ਚੋਟੀ ਤੇ ਵੀ ਵਗ ਜਾਓ, ਗੁਫਾਵਾਂ 'ਚ ਸਾਰੇ ਕਿਤੇ ਨੈਟਵਰਕ ਆ, ਤਨਖਾਹਾਂ ਵਧੀਆ ਨੇ, ਹੈਲਥ ਲਈ ਵਧੀਆ ਗਾ। ਪਹਿਲਾਂ ਤਾਂ ਲੋਕ ਇੱਥੇ ਬਿਮਾਰ ਹੀ ਬਹੁਤ ਘੱਟ ਹੁੰਦੇ ਆ ਕਿਉਂਕਿ ਦਰਖਤ ਹੀ ਇੰਨੇ ਨੇ, ਉਹ ਆਪਣੀ ਹਵਾ ਪਾਣੀ ਬਹੁਤ ਵਧੀਆ ਹੈਗਾ। ਤੇ ਜੇ ਬਿਮਾਰ ਹੁੰਦੇ ਵੀ ਆ, ਸਾਰਾ ਇਲਾਜ ਲੂਜ ਫ੍ਰੀ ਆ, ਮਤਲਬ ਉਹ ਤਾਂ ਚਲੋ ਹਰੇਕ ਕੰਟਰੀ 'ਚ ਹੀ ਹੁੰਦਾ। ਤੇ ਬਾਕੀ ਪਿੰਡਾਂ 'ਚ ਲੋਕ ਰਹਿੰਦੇ ਆ ਆਪਦਾ ਨਜ਼ਾਰੇ ਨਾਲ। ਇਹਨਾਂ ਦੀ ਆਮਦਨ ਦਾ ਇਹੀ ਆ ਵੀ ਹੋਟਲ ਹੋ ਗਏ, ਰੈਸਟੋਰੈਂਟ ਹੋ ਗਏ, ਇਹੋ ਜਿਹੀਆਂ ਚੀਜ਼ਾਂ ਤੋਂ ਆਮਦਨ ਆ ਸਾਰੀ ਇਹਨਾਂ ਦੀ। ਤੇ ਸੋਹਣਾ ਯਾਰ, ਇਹੋ ਜਿਹੀ ਜਗ੍ਹਾ ਤੇ ਪਹਿਲਾਂ ਤਾਂ ਆ ਕੇ ਕੋਈ ਵੀ ਬੰਦਾ ਗੰਦ ਗੁੰਦ ਨਾ ਪਾਵੇ। ਇਹੋ ਜਿਹਿਆਂ 'ਚ ਸਿੱਟੋ ਆ ਗਿਆ ਉਹਦਾ ਗੰਦ ਮੰਦ ਜਿਹੜਾ ਉਹ ਹੁੰਦਾ, ਲਿਫਾਫੇ ਲਫੂਫੇ ਸਾਰਾ ਕੁਛ ਕਾਰ ਤੇ ਕੂਰ ਤੇ। ਤੇ ਸਾਡਾ ਹਰੇਕ ਜਗ੍ਹਾ ਰੁਕਣ ਨੂੰ ਜੀ ਕਰਿਆ ਹੁੰਦਾ। ਹਜੇ ਸਾਡੀ ਅਗਲੀ ਲੋਕੇਸ਼ਨ, ਜਿਹੜਾ ਤੁਸੀਂ ਅਗਲਾ ਵਲੌਗ ਦੇਖੋਗੇ, ਉਹ ਹਜੇ 100 ਕਿਲੋਮੀਟਰ ਪਈ ਆ। ਅਸੀਂ ਕਿਹਾ ਦੋ ਤਿੰਨ ਕਲਿੱਪਾਂ ਹੋਰ ਲੈ ਲਈਏ, ਫਿਰ ਆਹ ਵਲੌਗ ਕਰਦੇ ਆਂ ਬੰਦ। ਤੇ ਅਗਲੇ ਵਲੌਗ ਦੀ ਤੁਸੀਂ ਵੇਟ ਕਰੀ ਰੱਖਿਓ, ਕੋਈ ਚੱਕਰ ਨਹੀਂ, ਹਜੇ ਹੋਰ ਚੱਲਣਾ ਇਹ ਵਲੌਗ ਵੀ ਹਜੇ। ਤੇ ਲਾਈਕ ਲੂਈਕ ਕਰ ਦਿਓ ਮਿੱਤਰ। ਹਾਂਜੀ। ਓਏ।
ਇਹਨੂੰ ਲਾ ਕੇ ਖਿੱਚ ਏਦਾਂ।
ਕਿਹਨੂੰ?
ਇਹਨੂੰ ਉਂਗਲ ਨੂੰ ਇੱਥੇ ਲਾ ਕੇ ਖਿੱਚੀ।
ਕਰੰਟ ਹੋਊਗਾ।
ਨਹੀਂ ਕੁਛ ਹੈਗਾ, ਲਾ।
ਖਿੱਚ ਲਾ। ਉਹ ਸੱਚੀ ਕਰੰਟ ਆ?
ਤੇ ਹੋਰ ਦੇਖ ਲਾ।
ਬਾਬੇ, ਉਹ ਕਰੰਟ ਆ ਇਹ ਜੋ ਉਹਨਾਂ ਨੂੰ ਲਾਇਆ ਹੋਊ ਵੀ ਉਹ ਜਦੋਂ ਇੱਧਰ ਆਉਣ ਲੱਗਦੀਆਂ ਨੇ ਗਾਵਾਂ।
ਕਰੰਟ ਆ ਬਾਬੇ ਇਹਨਾਂ 'ਚ। ਬਰਫ਼ ਤਾਜੀ ਤਾਜੀ ਹੋਈ ਪਈ ਆ। ਚੱਲਣਾ ਫਿਰ ਅੱਗੇ ਨੂੰ ਮਨਿੰਦਰ ਯਾਰ, ਇੱਕ ਅੱਧੀ ਫੋਟੋ ਖਿੱਚ ਦੋ ਸੋਹਣੀ। ਤੇ ਬਾਬੇ ਆਹ ਦੇਖੋ, ਅੱਜ ਬੂਟ ਲਿਆਂਦੇ ਹੱਥ ਨਵੇਂ ਨਵੇਂ, ਨਿਊ ਨਿਊ ਸ਼ੂ। ਆਹ ਦੇ, ਆ ਇਹਦੇ ਵੀ ਆਹੀ ਆ। ਆ ਗਈ, ਆ ਗਈ ਮੈਚਿੰਗ ਲੈ। ਸਿਰਾ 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 ਸਿਰਾ। ਹੋਰ ਫਿਰ ਆਇਆ, ਖਿੱਚਦੇ ਇੱਕ ਅੱਧੀ ਫੋਟੋ। ਚਲੋ ਮਿੱਤਰੋ, ਦਿਖਾਉਣੇ ਆ ਤੁਹਾਨੂੰ ਇਸ ਤੋਂ ਬਾਅਦ ਕਿੱਥੇ ਰੁਕਦੇ ਰੁਕਦੇ ਆ, ਫੋਟੋ ਫਾਟੋ ਕਰ ਲਈਏ ਯਾਰ। ਪਹਿਲਾਂ ਸਵੇਰੇ ਨਾ ਬੱਦਲਵਾਈ, ਸਾਨੂੰ ਇੱਕ ਲਿਖਿਆ ਵੀ ਮੀਂਹ ਹੋਇਆ ਸੀ ਅੱਜ, ਪਤਾ ਨਹੀਂ ਫਿਰ ਮੀਂਹ ਤਾਂ ਪਿਆ ਨਹੀਂ ਹੈਗਾ। ਮੌਸਮ ਵੀ ਘੈਂਟ ਹੋ ਗਿਆ, ਸਾਫ਼ ਹੋ ਗਿਆ ਮੌਸਮ ਪੂਰਾ, ਐਂਡ ਮੌਸਮ ਆ। ਤੇ ਆਏਗਾ ਹਰਸ਼, ਇਹ ਆਇਆ ਪਹਿਲੀ ਵਾਰ ਵਲੌਗ। ਸਤਿ ਸ੍ਰੀ ਅਕਾਲ ਕਰ ਪਹਿਲਾਂ।
ਸਤਿ ਸ੍ਰੀ ਅਕਾਲ ਸਾਰਿਆਂ ਨੂੰ, ਸਤਿ ਸ੍ਰੀ ਅਕਾਲ।
ਪਹਿਲੀ ਵਾਰ ਵਲੌਗ ਚ ਆਇਆ, ਮੇਰੇ ਨਾਲ ਕੰਮ ਕਰਦਾ। ਜਾਣਦੇ ਸੀ ਇੱਕ ਦੂਜੇ ਨੂੰ ਬਹੁਤ ਟਾਈਮ ਤੋਂ ਆ, ਪਰ ਕਦੇ ਵਲੌਗ 'ਚ ਹੀ ਨਹੀਂ ਆਇਆ। ਇਹ ਘਰੋਂ ਨਿਕਲ ਕੇ ਘੱਟ ਹੀ ਰਾਜੀ ਆ।
ਮੈਂ ਹੀ ਲਵਾਇਆ ਇਹਨੂੰ ਕੰਮ ਤੇ।
ਹਾਂ, ਇਹੀ ਇਹ ਮੇਰਾ ਕਾਪੋ ਆ, ਜੇ ਕਿਸੇ ਨੇ ਉਹ ਕਰਨਾ ਤਾਂ ਨੰਬਰ ਬੋਲ ਦਿਓ।
001।
ਸਵਾਹ ਕਾਪੋ ਆ, ਇਹਨੂੰ ਕੌਣ ਪੁੱਛਦਾ ਉੱਤੇ। ਵੀ ਇਹੋ ਜਿਹੇ ਰੋਡ ਹੈਗੇ ਆ। ਆਹ ਦੇਖ ਲਓ, ਲੈ ਲੈ, ਐ ਐ ਪੱਟ ਦਿੰਦੇ ਆ। ਇਹ ਕੋਈ ਸੜਕ ਹੀ ਚੋਰੀ ਕਰਕੇ ਲੈ ਗਿਆ ਕਹਿੰਦੇ। ਮਜ਼ਾਕ ਕਰ ਰਹੇ ਆ, ਇਹ ਉਹ ਆ ਕੰਸਟਰਕਸ਼ਨ ਚੱਲ ਰਹੀ ਆ ਤਾਂ ਕਰਕੇ ਆ। ਨਹੀਂ ਸਵਿਸ ਦੀਆਂ ਸੜਕਾਂ ਦੇ ਤਾਂ ਚਿੱਬ ਕੱਢੇ। ਉਹ ਤੂੰ ਕੀ ਕਰਦਾ ਫਿਰਦਾ?
ਫੋਨ ਹਿਲਦਾ ਬੋਲਦਾ ਗੱਡੀ ਨਾਲ।
ਦੇਖ ਲਓ ਲੈ, ਆਹ ਜੇਸੀਬੀ ਫੜਾਉਨੇ ਆ ਇਹਨੂੰ। ਤੇ ਇੰਨਾ ਕੁ ਸੀਗਾ ਟੱਕ ਜਿਹਾ, ਬੱਤੀਆਂ ਲਾਈਆਂ ਹੋਈਆਂ, ਇੱਧਰ ਗੱਡੀਆਂ ਰੁਕੀਆਂ ਹੋਣਗੀਆਂ, ਪਹਿਲਾਂ ਅਸੀਂ ਉੱਧਰ ਰੁਕੇ ਹੋਏ ਸੀ। ਸਾਡਾ ਰਹਿ ਗਿਆ ਘੰਟੇ ਕੁ ਦਾ ਰਾਹ ਜਿੱਥੇ ਅਸੀਂ ਜਾਣਾ। ਇੱਕ ਅੱਧੀ ਜਗ੍ਹਾ ਹੋਰ ਸਟੇ ਕਰਾਂਗੇ ਅਸੀਂ ਸਵਿਸ 'ਚ, ਰੁਕ ਜਾਂਗੇ ਕਿਤੇ, ਦਿਖਾਵਾਂਗੇ ਤੁਹਾਨੂੰ ਉੱਥੇ। ਫਿਰ ਆਹ ਵਲੌਗ ਕਰ ਦਾਂਗੇ ਐਂਡ, ਅਗਲਾ ਵਲੌਗ ਕਰ ਦਾਂਗੇ ਸ਼ੁਰੂ। ਤੇ ਬਰਫ਼ ਸਾਡੇ ਨਾਲ ਨਾਲ ਹੀ ਆ ਰਹੀ ਹੈ। ਬਰਫ਼ ਕਾਫੀ ਪੈ ਗਈ ਲੱਗਦੀ ਆ, ਸਾਰੇ ਸਵਿਸ 'ਚ ਹੀ ਪੈ ਗਈ ਮੈਨੂੰ ਲੱਗਦਾ ਲਗਭਗ। ਠੰਡ ਇੱਕਦਮ ਹੋ ਗਈ ਉੱਥੇ ਦਾ। ਜਿੱਥੇ ਬਰਫ਼ ਵਾਲੀ ਜਗ੍ਹਾ ਤੇ ਰੁਕੇ ਸੀ ਮਿੱਤਰੋ, ਉੱਥੇ ਤਾਂ ਇੰਨੀ ਜ਼ਿਆਦਾ ਹੱਥ ਉੱਤੋਂ ਸੁੰਨ ਹੋ ਗਏ ਜਮਾਂ। ਪਰ ਫੋਟੋਗ੍ਰਾਫੀ ਮੁੰਡੇ ਕਹਿੰਦੇ ਪੂਰੀ ਕਰਕੇ ਆਏ ਆ ਉੱਥੇ। ਉਹ ਤੁਸੀਂ ਦੇਖ ਸਕਦੇ ਹੋ jas_sidhu855 Instagram, ਜਾਂ ਕਰ ਲਓ ਫੋਲੋ। ਬਾਏ ਬਾਏ, ਟਾਟਾ। ਦੇਖਿਓ ਹੁਣ ਮੋੜ ਕਿੱਦਾਂ ਦਾ। ਇਹਨੂੰ ਹੀ ਕੂਹਣੀ ਮੋੜ ਕਹਿੰਦੇ ਆ, ਕਹਿੰਦੇ ਮੇਰੇ ਵੀਰੋ। ਕਿੱਥੇ ਆ ਗਏ?
ਬਰਫ਼ 'ਚ ਚਾਚਾ।
ਚਾਚਾ, ਬਰਫ਼ ਪਈ ਜਾਂਦੀ ਆ। ਲੈ ਵੀ ਮਿੱਤਰੋ, ਸੜਕ ਟੱਪਿਓ ਪਹਿਲਾਂ, ਆਜੋ। ਉਹ ਦੁਬਾਰੇ ਉਹਨੇ ਪਹਾੜੀ ਚਾੜਤਾ ਜਿਹੜੇ ਰਾਹ ਅਸੀਂ ਜਾ ਰਹੇ ਆ। ਤੇ ਇੱਥੇ ਦਾ ਮਿੱਤਰੋ ਸਨੋ ਪੈ ਵੀ ਰਹੀ ਆ, ਜੇ ਤੁਹਾਨੂੰ ਦਿਖਦੀ ਹੋਵੇ ਮਾੜੀ ਮਾੜੀ, ਆਹ ਤੇ ਡਿੱਗ ਰਹੀ ਆ। ਹੁਣੀ ਪੈਣ ਲੱਗੀ ਆ ਸਾਡੇ ਆਉਂਦੇ ਆਉਂਦੇ। ਹਜੇ ਇਦੋਂ ਅੱਗੇ ਇੰਨਾ ਨਹੀਂ ਪਤਾ ਜ਼ਿਆਦਾ ਪੈਂਦੀ ਹੋਵੇ, ਕਿਉਂ ਬੱਦਲ ਹੋਏ ਪਏ ਆਲੇ ਦੁਆਲੇ। ਦੇਖੋ ਤੁਸੀਂ ਯਾਰ, ਆਏ ਹਾਏ ਵਿਊ ਬਾਬੇ, ਕਿਆ ਬਾਤ ਹੈ। ਬਸ ਅੱਜ ਆਈ ਅਸੀਂ ਨਜ਼ਾਰੇ ਲੈਂਦੇ ਨੇ ਜਾਣਾ, ਜਿੱਥੇ ਜੀ ਕਰਦਾ ਉੱਥੇ ਰੁਕ ਜਾ ਕਰਨਾ ਬਸ। ਆਹ ਤੇ ਡਿੱਗ ਰਹੀ ਸਨੋ, ਇਹ ਤੁਹਾਨੂੰ ਲੱਗ ਰਿਹਾ ਪਤਾ ਇਹ, ਆਹ ਦੇ, ਕਿਆ ਬਾਤ ਹੈ। ਸਿਰਾ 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 ਸਿਰਾ। ਦੇਖੋ ਭਰੇ ਪਏ ਆ ਸਾਰੇ ਆ ਗਲੇਸ਼ੀਅਰ, ਸਿਰਾ ਹੋਇਆ ਪਿਆ। ਉਹ ਮਾੜੀ ਲੋਕੇਸ਼ਨ ਦੇਖਿਓ ਕਿਹੜੀ ਆ ਇਹ, ਦੇਖੀ ਆਪਦੇ ਵਾਲੇ ਮੈਪ ਤੇ ਕੱਢੀ। ਚਾ ਬਾਬੇ, ਮੈਂ ਤੁਹਾਨੂੰ ਅਗਲੀ ਕਲਿੱਪ 'ਚ ਦੱਸਦਾ ਕਿਹੜੀ ਲੋਕੇਸ਼ਨ ਤੇ ਖੜੇ ਆ ਅਸੀਂ। ਵੈਸੇ ਇਹ ਰਾਹ ਹੈਗਾ ਐਸਟੀ ਮੋਟਰਵੇ ਤੋਂ ਜਦੋਂ ਆਪਾਂ ਬਾਦਵਾਸ ਵੱਲੀ ਨੂੰ ਜਾਂਦੇ ਆ, ਲਿਚੈਂਸਟਾਈਨ ਵਾਲਾ ਰਾਹ। ਲਿਚੈਂਸਟਾਈਨ, ਹਜੇ ਮੈਨੂੰ ਕੰਟਰੀ ਦਾ ਨਾਮ ਨਹੀਂ ਲੈਣਾ ਆਉਂਦਾ, ਜਿਹੜੇ 20 ਕੁ ਕਿਲੋਮੀਟਰ 'ਚ, ਅਗਲਾ ਵਲੌਗ ਉਹਦਾ ਹੀ ਆਉਣਾ, ਉਹਦੇ ਵਾਲਾ ਰਾਹ ਹੈਗਾ ਇਹ। ਕਿਆ ਬਾਤ ਹੈ। ਹਾਂ ਅਵਤਾਰ, ਸਨੋ ਪੈਂਦੀ ਨਹੀਂ ਦੇਖੀ, ਦੇਖ ਲਈ, ਸਿਰਾ ਹੋ ਗਿਆ। ਅਗਲੀ ਵਾਰ ਇਹ ਤੇ ਆਵਾਂਗੇ ਯਾਰ, ਆਹ ਲੈਣਾ ਬਸ ਹੁਣ ਆਪਾਂ।
ਚਿੱਟਾ ਹੋ ਗਿਆ ਚਿੱਟਾ। ਨਾਲਾ ਨਾਲਾ ਇੱਥੇ ਬਣ ਜਾਣਾ ਮੁੜ ਮਾਰਦੇ ਛਾਲਾ ਚ ਲੱਗ ਜੂ ਪਤਾ ਮਨਿੰਦਰ।
ਤੁਸੀਂ ਤਾਂ ਚਲੇ ਜਾਣਾ, ਮੈਨੂੰ ਕੌਣ।
ਲੋ ਮਿੱਤਰੋ, ਜਗ੍ਹਾ ਦਾ ਨਾਮ ਹੈਗਾ ਫਲੂਇਲਾ ਪਾਸ। ਫਲੂਇਲਾ ਪਾਸ ਮਤਲਬ ਇਹ ਪਾਸ ਹੁੰਦੇ ਆ ਜਿਹੜੇ ਉੱਚੇ ਬਹੁਤ ਹੁੰਦੇ ਆ, ਜਿਵੇਂ ਆਪਣੇ ਲਦਾਖ ਚ ਪਾਸ ਆ ਨਾ ਅਲੱਗ-ਅਲੱਗ, ਇਹ ਵੀ ਪਾਸ ਆ ਫਲੂਇਲਾ ਪਾਸ। ਤੇ ਸਨੋ ਪੈਣੀ ਹੈ ਜੇ ਇੱਥੇ ਸਟਾਰਟ ਹੋਈ ਹੈ। ਜੇ ਤੁਸੀਂ ਇੱਥੇ ਸਿਆਲਾਂ ਜਾਓਗੇ ਤਾਂ ਤੁਹਾਨੂੰ ਜਮੇ ਨਹੀਂ ਪੈਣੀ। ਹਾਂ, ਚਾਓ ਚਾਓ, ਮੇਰੇ ਵੱਲੋਂ ਵੀ ਕਹਿਦੀ ਚਾਓ। ਲੈ ਵੀ ਮਿੱਤਰੋ, ਐਂਡ ਹੋਇਆ ਪਿਆ। ਹਾਏ ਹਾਏ ਹਾਏ, ਸਿਰਾ ਹੋਇਆ ਪਿਆ। ਓਏ ਇਟਾਲੀਅਨ ਬੰਦੇ ਵੀ ਆਪਣਾ ਬਲੌਗ ਦੇਖਦੇ ਆ, ਗਾਲਾਂ ਨਹੀਂ ਕੱਢਣੀਆਂ ਇਟਾਲੀਅਨ ਚ। ਆ ਵੱਧ ਗਈ ਬਾਬੇ, ਸਨੋ ਵੱਧ ਗਈ, ਕੰਮ ਹੋ ਗਿਆ। ਦੇਖ ਲਈ, ਹੁਣ ਵੀ ਪਈ ਜਾ ਰਹੀ ਆ। ਇਹ ਇੱਕ ਤਰ੍ਹਾਂ ਦੇ ਸਾਨੂੰ ਗਲੇਸ਼ੀਅਰ 'ਚ ਵਾੜਤਾ ਫਲੂਲਾ ਪਾਸ, ਜਿਵੇਂ ਆਪਣੇ ਪਾਸ ਲੇਹ ਲਦਾਖ ਵੀ ਬਣੇ ਹੁੰਦੇ ਆ, ਉਹ ਚੀਜ਼ ਆ। ਮਤਲਬ ਉੱਚੀਆਂ ਜਗ੍ਹਾਵਾਂ 'ਚੋਂ ਇੱਕ ਆ ਇਹ ਯੂਰਪ ਦੀਆਂ। ਤੇ ਸਾਨੂੰ ਇਮੇਜਿਨ ਨਹੀਂ ਸੀ ਵੀ ਇਹੋ ਜਿਹੇ ਰਸਤਿਆਂ ਵਿੱਚ ਦੀ ਜਾਵਾਂਗੇ। ਅਸੀਂ ਉਹੀ ਪ੍ਰੈਫਰ ਕੀਤਾ, ਮੈਂ ਕਿਹਾ ਵੀ ਲਵੀਨੀਆ ਵਾਲਾ ਰਸਤਾ ਮੈਨੂੰ ਸੋਹਣਾ ਲੱਗਦਾ, ਵੀ ਉੱਧਰ ਦੀ ਚੱਲਾਂਗੇ। ਊਂ ਤਾਂ ਉੱਧਰ ਦੀ ਜਾ ਸਕਦੀ ਆਪਾਂ, ਜਿੱਦਣ ਇੱਕ ਦਿਨ ਕਸਕਾਤਾ ਦੇਖਣ ਗਏ ਸੀ ਅਸੀਂ, ਜਿਹੜਾ ਬਰੇਨਾ ਪਿੰਡ ਵਾਲਾ ਬਣਾਏ ਵਲੌਗ। ਤੇ ਇੱਧਰ ਦੀ ਆਏ ਤੇ ਇੱਧਰ ਐਤਕੀ ਕੁਦਰਤੀ ਬਰਫ਼ ਵੀ ਮਹੀਨਾ ਪਹਿਲਾਂ ਹੀ ਪੈਣ ਲੱਗ ਗਈ। ਅੱਗੇ ਹੁਣ ਤੋਂ ਮਹੀਨਾ ਲੇਟ ਪੈਂਦੀ ਹੁੰਦੀ ਆ ਬਰਫ਼। ਇਸ ਹਿਸਾਬ ਨਾਲ ਮੈਨੂੰ ਲੱਗਦਾ ਐਤਕੀ ਠੰਡ ਵੀ ਬਹੁਤ ਪਊਗੀ। ਤੇ ਬਰਫ਼ ਤੁਸੀਂ ਦੇਖ ਸਕਦੇ ਹੋ ਹੁਣ ਵੀ ਪਈ ਜਾਂਦੀ ਆ। ਇਮੇਜਿਨ ਨਹੀਂ ਸੀ ਪਹਿਲਾਂ, ਚੱਲ ਐ ਸੀ ਵੀ ਚੱਲ ਬਰਫ਼ ਪਈ ਹੋਈ ਆ ਰਾਤ ਦੀ, ਤੇ ਹੁਣ ਜਦੋਂ ਦੁਬਾਰੇ ਅਸੀਂ ਪਹਾੜੀ ਚੜ੍ਹੇ ਆ ਉੱਪਰ, ਬਰਫ਼ ਮੈਂ ਕਹਿੰਦਾ ਇੰਨੀ ਤੇਜ਼ ਆ ਗਿਆ, ਮਤਲਬ ਪੂਰਾ ਤੇਜ਼ ਬਰਫ਼ ਪੈ ਰਹੀ ਆ। ਸਿਰਾ ਹੋਇਆ ਪਿਆ। ਦੇਖੋ ਤੁਸੀਂ ਭਰੀਆਂ ਪਈਆਂ ਸੜਕਾਂ ਸੁੜਕਾਂ। ਸਾਡੇ ਕੋਲ ਕਤੇਨੇ ਕਤੂਨੇ ਵੀ ਹੈ ਨਹੀਂ ਗੇ, ਊਂ ਗੱਡੀ ਦੇ ਚੱਲ ਟਾਇਰ ਤਾਂ ਸਿਆਲਾਂ ਵਾਲੇ ਹੈਗੇ ਆ, ਤਾਂ ਬਚਤ ਰਹਿ ਗਿਆ। ਨਹੀਂ ਹਜੇ ਆਪਣੇ ਬੰਦਿਆਂ ਨੇ ਜਿੰਨੇ ਜਾਣੇ ਆ ਮਣੀਆਂ ਵਾਲੀ ਗੱਡੀ ਦੇ ਚੇਂਜ ਹੁੰਦੇ ਆ, ਮੇਰੇ ਤਾਂ ਦੋਨੇ ਸੀਜ਼ਨ ਵਾਲੇ ਟਾਇਰ ਆ। ਬਾਕੀ ਜਿਹੜੇ ਵੀ ਚੇਂਜ ਕਰਾਉਂਦੇ ਹੁੰਦੇ ਆ ਆਪਣੇ ਇਟਲੀ 'ਚ ਅਕਤੂਬਰ 'ਚ ਕਰਾਉਂਦੇ ਆ ਲੋਕ। ਅਕਤੂਬਰ ਇਹ ਚੜਿਆ ਨਹੀਂ, ਕਈ ਵਾਰ ਬੰਦਾ ਭੁਲੇਖੇ ਨਾਲ ਆ ਜਾਂਦਾਗਾ। ਇਸ ਕਰਕੇ ਵੀਰੇ ਆਪਦੇ ਟਾਇਰ ਟੂਰ ਪਹਿਲਾਂ ਹੀ ਚੇਂਜ ਕਰਾ ਕੇ ਆਓ। ਬਰਫ਼ ਐਤਕੀ ਪਹਿਲਾਂ ਹੀ ਪੈ ਚੁੱਕੀ ਆ, ਜਿਹਨੇ ਆਉਣਾ ਟਾਇਰ ਆਪਦੇ ਸਿਆਲਾਂ ਵਾਲੇ। ਬਰਫੀਲਾ ਪਹਾੜ ਜਿੱਥੇ ਤੂਫਾਨ ਆ ਚੁੱਕਿਆ ਸੀ ਬਰਫ਼ ਦਾ, ਉੱਥੋਂ ਉਤਰ ਕੇ ਛਤਰੀਆਂ ਲੈ ਕੇ ਮੁੰਡੇ ਪਿੰਡ ਦਾਵੋਸ ਖੜ ਚੁੱਕੇ ਆ। ਸਪੈਲਿੰਗ ਲਿਖ ਦਾਂਗੇ, DAV van ਵਾਲੀ OS। ਬੜਾ ਸੋਹਣਾ ਪਿੰਡ ਆ, ਪਹਿਲੀ ਵਾਰ ਆਏ ਆ ਇੱਥੇ ਯਾਰ। ਲੇਕ ਦੇਖ ਕੇ, ਲੇਕ ਨੇ ਸਾਨੂੰ ਰੁਕਣ ਲਈ ਆਕਰਸ਼ਿਤ ਕਰਤਾ, ਕਿਉਂਕਿ ਦੇਖੋ ਲੇਕ ਦੇ ਨਾਲ ਬਣਿਆ ਰਾਹ।
ਅੱਗੇ ਪਹਾੜ ਨਾਲ ਲੇਕ ਆ, ਰਾਹ ਦੇਖੋ ਕਿੰਨਾ ਸੋਹਣਾ। ਇਹ ਮੈਨੂੰ ਥੋੜੀ ਥੋੜੀ ਆਈਸਲੈਂਡ ਦੀ ਯਾਦ ਕਰਵਾ ਰਿਹਾ ਹੈ ਮਨਿੰਦਰ ਓਏ। ਆਹ ਰਾਹ ਆਈਸਲੈਂਡ ਵਰਗਾ ਨਹੀਂ ਆਇਆ ਹੋਇਆ ਓਏ ਸਿਰਾ ਬਾਬੇ। ਇੱਧਰ ਗਾਵਾਂ, ਜੰਨਤ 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 ਮਿੱਤਰੋ। ਤੇ ਆਹ ਵਲੌਗ ਆਪਾਂ ਆਹ ਪਿੰਡ ਚ ਐਂਡ ਕਰ ਦੇਣਾ, ਇਸ ਤੋਂ ਬਾਅਦ ਆਪਾਂ ਸਟਾਰਟ ਕਰਾਂਗੇ ਅਗਲਾ ਵਲੌਗ। ਵਲੌਗ ਤੇ ਸਾਰੇ ਦੇਖਣੇ ਆ, ਲਾਈਕ ਸ਼ੇਅਰ ਕਮੈਂਟ ਸਬਸਕ੍ਰਾਈਬ ਸਾਰਾ ਕੁਝ ਕਰਨਾ ਮਿੱਤਰੋ। ਤੇ ਆਹ ਪਾਰਕਿੰਗ ਇੱਥੋਂ ਪੈਸਿਆਂ ਵਾਲੀ ਆ, ਚੱਲ ਅਸੀਂ ਫ੍ਰੀ ਲਾਤੀ, ਫ੍ਰੀ ਲਾਈ ਨਹੀਂ ਹੈਗੀ ਇਸ ਤਾਂ ਹਜੇ ਖੜੀ ਆ, ਕਹਿ ਦਾਂਗੇ ਹੁਣੀ ਆਏ ਆ। ਜੇ ਉਧਰ ਨੂੰ ਜਾਣਾ ਹੋਇਆ ਲਾ ਕੇ ਜਾਂਦੇ ਆ, ਫਿਰ ਦੇਖਦੇ ਆ। ਤੇ ਹੁਣ ਗੇੜਾ ਫੇੜਾ ਤਾਂ ਹੁਣ ਦੇ ਕੇ ਆਵਾਂਗੇ, ਦੇਖਦੇ ਆ। ਉਹ ਹੈਗੇ ਕਿਸੇ ਕੋਲ ਫਰੈਂਕ ਯੂਰੋ ਪੈਂਦੇ ਆ ਜੀ? ਯੂਰੋ ਯੂਰੋ ਨਹੀਂ ਪੈਂਦੇ ਓਏ। ਚਲੋ ਛਤਰੀ ਲੈ ਕੇ ਉਰੀ ਖੜ ਗਏ ਤੁਸੀਂ ਤਾਂ। ਸਿਰਾ ਯਾਰ ਸੋਹਣਾ। ਖੜੇ ਫੋਟੋਆਂ ਵੀਡੀਓ ਸਾਡੀਆਂ ਮੁੱਕ ਨਹੀਂ ਰਹੀਆਂ। ਦਾ ਬੌਸ ਪਿੰਡ ਬੜਾ ਸੋਹਣਾ ਯਾਰ, ਪਹਿਲੀ ਵਾਰ ਆਏ ਆ, ਊਂ ਵੀ ਕੁਦਰਤੀ ਰੁਕਿਆ, ਕੋਈ ਸਾਡਾ ਸੋਚਿਆ ਨਹੀਂ ਹੋਇਆ ਵੀ ਆਹ ਪਿੰਡ ਰੁਕਣਾ ਗਾ। ਇੱਧਰ ਨੂੰ ਤੁਸੀਂ ਏਰੀਆ ਚੈੱਕ ਕਰੋ ਕਿੰਨਾ ਸੋਹਣਾ ਗਾ। ਬਾਕੀ ਬਰਫ਼ ਪਈ ਹੋਈ ਆ ਤਾਜੀ ਤਾਜੀ। ਲੇਕ ਐਸਟੀ ਮੋਟਰ ਚ ਵੀ ਇਦਾਂ ਦੀ ਲੇਕ ਆ।
ਲੈ ਦੇ ਬੀਆ ਆ ਤੂੰ
ਇਹ ਲੇਕਾਂ ਫਰੀਜ਼ ਹੋ ਜਾਂਦੀਆਂ ਨੇ ਜਦੋਂ ਸਿਆਲ ਆਉਂਦਾ ਨਾ, ਜਦੋਂ ਬਰਫ਼ ਪੂਰੀ ਪੈ ਜਾਂਦੀ ਆ, ਸਾਰਾ ਭਰ ਜਾਂਦਾ, ਲੇਕਾਂ ਫਰੀਜ਼ ਹੋ ਜਾਂਦੀਆਂ। ਤੇ ਇੱਥੇ ਦੀ ਬ੍ਰੈਨਨ ਐਕਸਪ੍ਰੈਸ 3-4 ਵਾਰ ਲੰਘ ਗਈ, ਬੜੀ ਸੋਹਣੀ ਲੱਗਦੀ ਯਾਰ ਜਦੋਂ ਹਰੇ ਘਾਹ ਵਿੱਚ ਦੀ ਲਾਲ ਲਾਲ ਰੰਗ ਦੀ ਟ੍ਰੇਨ ਜਾਂਦੀ ਆ। ਇਹਨਾਂ ਨੇ ਥੀਮ ਹੀ ਵਾਲੇ ਯਾਰ ਘੈਂਟ ਰੱਖੇ ਹੋਏ ਆ ਟ੍ਰੇਨਾਂ ਦੇ, ਆਪਦੇ ਘਰਾਂ ਘੁਰਾਂ ਦੇ, ਸਾਰਾ ਕੁਝ ਸਿਰਾ ਹੀ ਲਾਇਆ ਪਿਆ ਹੈਗਾ। ਤੇ ਹੁਣ ਅਸੀਂ ਇਦੋਂ ਬਾਅਦ ਚੱਲੇ ਆ, ਅਗਲੇ ਵਲੌਗ 'ਚ ਤੁਸੀਂ ਦੇਖਿਓ ਸਰਪ੍ਰਾਈਜ਼। ਵੈਸੇ ਸਰਪ੍ਰਾਈਜ਼ ਵਾਲਾ ਪਹਿਲਾਂ ਮੈਂ ਦੱਸ ਤਾਂ ਦਿੱਤਾ।
ਨੇੜੇ ਆ ਜਾ ਤੂੰ।
ਨਵੀਂ ਕੰਟਰੀ ਮੇਰੀ, ਮਤਲਬ 14ਵੀਂ 15ਵੀਂ ਕੰਟਰੀ ਆ, ਪਤਾ ਨਹੀਂ ਕਿੰਨਵੀਂ ਆ। ਦਿਖਾਵਾਂਗੇ ਤੁਹਾਨੂੰ ਉੱਥੇ ਜਾ ਕੇ। ਵੈਸੇ 3:30 4 ਵੱਜ ਜਾਣੇ ਸਾਨੂੰ ਉੱਥੇ ਜਾਂਦਿਆਂ ਨੂੰ। ਵੈਸੇ ਹੈ ਵੀ ਉਹ 20 ਕਿਲੋਮੀਟਰ ਦੀ, ਅਸੀਂ ਉਹਦਾ ਮਤਲਬ ਮੇਨ ਸ਼ਹਿਰ ਹੀ ਘੁੰਮਣਾ ਗਾ, ਉਹ ਘੁਮਾਵਾਂਗੇ। ਤੇ ਆਹ ਵਲੌਗ ਜੇ ਤੁਹਾਨੂੰ ਵਧੀਆ ਲੱਗਿਆ ਲਾਈਕ ਕਰ ਦਿਓ, ਸ਼ੇਅਰ ਕਮੈਂਟ ਸਬਸਕ੍ਰਾਈਬ ਸਾਰਾ ਕੁਝ ਕਰ ਦਿਓ।
ਲੈ ਗਿਆ।
ਮਿਲਦਾ ਤੁਹਾਨੂੰ ਅਗਲੇ ਵਲੌਗ 'ਚ। Bye bye, tata, love you ਮਿੱਤਰੋ।